ਸਮੂਹ ਪੰਜਾਬ ਵਾਸੀ ਸੰਗਤਾਂ, ਵਿਸ਼ਵ ਭਰ ਵਿੱਚ ਵਸਦੇ ਪੰਜਾਬੀ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਗੰਭੀਰ ਮੁੱਦੇ ਜਿਹੜੇ ਆ, ਉਹਨਾਂ ਦੇ ਨਾਲ ਪੰਜਾਬ ਵਾਸੀਆਂ ਨਾਲ ਔਰ ਵਿਸ਼ਵ ਭਰ ਦੇ ਵਿੱਚ ਵਸਦੇ ਪੰਜਾਬੀਆਂ ਨਾਲ ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਦੇ ਲਈ, ਖਾਸ ਕਰਕੇ ਜਿਹੜਾ ਮੁੱਦਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲੇ ਲਈ ਤਿੰਨ ਦਿਨ ਚ ਪੰਜ ਮੇਲਾਂ ਦਾ ਆਉਣਾ, ਇਹ ਪੰਜਾਬ ਦੇ ਲਈ ਦੁਖਦਾਇਕ ਹੈ, ਵਿਸ਼ਵ ਭਰ ਦੇ ਪੰਜਾਬੀਆਂ ਲਈ ਦੁਖਦਾਇਕ ਹੈ। ਗੁਰੂ ਗ੍ਰੰਥ ਸਾਹਿਬ ਜਿਹਨੇ ਸਰਬ ਸਾਂਝੀਵਾਲਤਾ ਦਾ ਸਾਨੂੰ ਸੰਦੇਸ਼ ਦਿੱਤਾ, ਭਾਈਚਾਰੇ ਦਾ ਸੰਦੇਸ਼ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਿਕ ਦਾ ਸੰਦੇਸ਼ ਦਿੱਤਾ, ਉਹ ਦਰਬਾਰ ਸਾਹਿਬ ਜਿੱਥੋਂ ਸਭੇ ਸਾਂਝੀਵਾਲ ਸਦਾਇਨ ਦਾ ਮੈਸੇਜ ਪੂਰੇ ਵਿਸ਼ਵ ਦੇ ਵਿੱਚ ਦਿੱਤਾ ਜਾ ਰਿਹਾ, ਉਹਦੇ ਬਾਰੇ ਧਮਕੀਆਂ ਆਉਣੀਆਂ ਔਰ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੋਨੋਂ ਸਰਕਾਰਾਂ ਦੀਆਂ ਏਜੰਸੀਆਂ ਤਿੰਨ ਦਿਨ ਬਾਅਦ ਵੀ ਈਮੇਲ ਕੌਣ ਕਰ ਰਿਹਾ, ਦੋਸ਼ੀ ਕੌਣ ਆ, ਉੱਥੇ ਤੱਕ ਉਹਨਾਂ ਦਾ ਪਹੁੰਚ ਨਾ ਸਕਣਾ, ਕਿਉਂਕਿ ਸਾਈਬਰ ਕ੍ਰਾਈਮ ਜਾਂ ਹੋਰ ਟੈਕਨੋਲੋਜੀ ਇੰਨੀ ਕੁ ਲੇਟੈਸਟ ਆ ਗਈ ਆ ਕਿ ਇਹ ਈਮੇਲ ਕਿੱਥੋਂ ਜਿਹੜੀ ਆ ਉਹ ਭੇਜੀ ਗਈ, ਇਹ ਲੱਭਣਾ ਕੋਈ ਔਖਾ ਕੰਮ ਨਹੀਂ ਹੈ। ਕਿਤੇ ਨਾ ਕਿਤੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੀਆਂ ਏਜੰਸੀਆਂ ਦੀ ਇਹ ਨਾਨ ਸੀਰੀਅਸਨੈਸ ਹੈ, ਉਹਨਾਂ ਦਾ ਫੇਲਿਅਰ ਹੈ ਔਰ ਐਸੇ ਸੈਂਸਿਟਿਵ ਇਸ਼ੂ ਤੇ ਵੀ ਦੋਨੋਂ ਸਰਕਾਰਾਂ ਦਾ ਗੈਰ ਸੰਜੀਦਾ ਰੋਲ ਬਹੁਜਨ ਸਮਾਜ ਪਾਰਟੀ ਇਹਨੂੰ ਕੰਡੈਮ ਕਰਦੀ ਹੈ ਔਰ ਦੋਨੋਂ ਸਰਕਾਰਾਂ ਨੂੰ ਅਸੀਂ ਇਹਦੇ ਲਈ ਗੰਭੀਰ ਹੋਣ ਦੀ ਸਲਾਹ ਦਿੰਦੇ ਹਾਂ। ਔਰ ਇਸ ਤੋਂ ਇਲਾਵਾ ਵੀ ਜੋ ਪਿਛਲੇ ਦਿਨੀ ਸੈਸ਼ਨ ਬੁਲਾ ਕੇ ਪੰਜਾਬ ਵਿਧਾਨ ਸਭਾ ਦਾ, ਪੰਜਾਬ ਦੀ ਸਰਕਾਰ ਨੇ ਇਹ ਕਿਹਾ ਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਦੇ ਵਿਰੁੱਧ ਇੱਕ ਬਿੱਲ ਲੈ ਕੇ ਆ ਰਹੇ। ਜਿਸ ਦਿਨ ਉਹਨੇ ਬਿੱਲ ਲਿਆਉਣ ਦੀ ਗੱਲ ਕੀਤੀ ਸੀ, ਮੈਂ ਉਸੇ ਵਕਤ ਕਿਹਾ ਸੀ ਕਿ ਦੋਸ਼ੀਆਂ ਨੂੰ ਸਜ਼ਾ ਦੇਣ ਲਈ ਬਿੱਲ ਦੀ ਲੋੜ ਨਹੀਂ, ਸਰਕਾਰ ਨੂੰ will power ਦੀ ਲੋੜ। ਲੇਕਿਨ ਸਰਕਾਰ ਜਿਹੜੀ ਆ ਉਹ will power ਦਾ ਇਸਤੇਮਾਲ ਕਰਨ ਦੀ ਬਜਾਏ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲੋਕਾਂ ਦੀਆਂ ਅੱਖਾਂ ਵਿੱਚ, ਸੰਗਤਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਮੁਹਿੰਮ ਸਾਬਤ ਹੋਈ, ਉਸੇ ਤਰੀਕੇ ਨਾਲ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਦੇ ਤੇ ਸਰਕਾਰ ਦਾ ਰਵੱਈਆ ਜਿਹੜਾ ਹੈ, ਕਿਉਂਕਿ ਮੈਂ ਚੌਹਾਂ ਹੀ ਪਾਰਟੀਆਂ ਦੀ ਗੱਲ ਕਰਨ ਲੱਗਾ, ਅਕਾਲੀ ਬੀਜੇਪੀ ਜਿਸ ਦੇ ਸਮੇਂ ਇਹ ਘਟਨਾਕ੍ਰਮ ਹੋਇਆ, ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਨੂੰ ਇਸ ਘਟਨਾਕ੍ਰਮ ਲਈ ਜ਼ਿੰਮੇਵਾਰ ਸਮਝਿਆ ਜਾਂਦਾ ਔਰ ਦੋਸ਼ੀਆਂ ਨੂੰ ਸਜ਼ਾ ਨਾ ਦੇਣ ਲਈ ਜ਼ਿੰਮੇਵਾਰ ਸਮਝਿਆ ਜਾਂਦਾ ਸੀ। ਸੰਗਤ ਨੇ ਉਹਨਾਂ ਨੂੰ ਸੱਤਾ ਤੋਂ ਲਾਂਭੇ ਕੀਤਾ, ਕਾਂਗਰਸ ਨੂੰ ਮੌਕਾ ਦਿੱਤਾ। ਉਹਨਾਂ ਨੇ ਕਸਮਾਂ ਚੁੱਕੀਆਂ ਕਿ ਅਸੀਂ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਲੇਕਿਨ ਉਹਨਾਂ ਨੇ ਵੀ ਸਿਰਫ ਇਹਦੇ ਤੇ ਰਾਜਨੀਤੀ ਕੀਤੀ। ਹੁਣ ਉਹਨੇ ਪੰਜਾਬ ਦੀ ਅਸੈਂਬਲੀ 'ਚ ਬਿੱਲ ਦੇ ਬਹਿਸ ਦੇ ਉੱਪਰ ਵੀ ਇਹ ਕਾਂਗਰਸ ਪਾਰਟੀ ਨੇ ਮੰਨ ਲਿਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮਾਨ ਦੇ ਮੁੱਦੇ ਤੇ ਵੀ, ਬੇਅਦਬੀ ਦੇ ਮੁੱਦੇ ਤੇ ਵੀ ਜਿਹੜਾ ਰਾਜਨੀਤਿਕ ਦਲ ਇਹ ਹਾਊਸ ਵਿੱਚ ਮੰਨਦਾ ਕਿ ਅਸੀਂ ਰਾਜਨੀਤੀ ਕੀਤੀ ਆ, ਮੈਂ ਸਮਝਦਾ ਕਿ ਸੰਗਤਾਂ ਨੂੰ ਐਸੇ ਰਾਜਨੀਤਿਕ ਦਲ ਦੇ ਕਿਰਦਾਰ ਦੇ ਬਾਰੇ ਜ਼ਰੂਰ ਇੱਕ ਸਖਤ ਫੈਸਲਾ ਲੈਣਾ ਚਾਹੀਦਾ। ਬਲੂ ਸਟਾਰ ਕਾਂਗਰਸ ਪਾਰਟੀ ਨੇ ਕੀਤਾ, ਭਾਰਤੀ ਜਨਤਾ ਪਾਰਟੀ ਨੇ ਉਹਦਾ ਸਵਾਗਤ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਦੋਨਾਂ ਪਾਰਟੀਆਂ ਨੇ ਰਲ ਕੇ। ਅਜੇ ਉਹ ਜ਼ਖਮ ਸੰਗਤ ਦੇ ਭਰੇ ਨਹੀਂ ਸੀ ਕਿ ਕਾਂਗਰਸ ਪਾਰਟੀ ਨੇ ਹੋਰ ਜ਼ਖਮ ਕਰ ਦਿੱਤੇ, ਇਹ ਕਹਿ ਕੇ ਕਿ ਅਸੀਂ ਇਹਦੇ ਤੇ ਰਾਜਨੀਤੀ ਕੀਤੀ। ਔਰ ਆਮ ਪਾਰਟੀ ਇਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਵਾਅਦਾ ਕਰਕੇ ਆਈ ਸੀ ਕਿ ਅਸੀਂ ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਪਰ ਸਾਢੇ ਤਿੰਨ ਸਾਲ ਇੱਕ ਵੀ ਦੋਸ਼ੀ ਪੰਜਾਬ ਦੀ ਸਰਕਾਰ ਨੇ ਫੜਿਆ ਨਹੀਂ। ਔਰ ਹੁਣ ਬਿੱਲ ਲਿਆਂਦਾ ਔਰ ਉਹ ਵੀ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਕਿ ਛੇ ਮਹੀਨੇ ਉਹਦੇ ਤੇ ਸੁਝਾਅ ਲਏ ਜਾਣਗੇ, ਉਹ ਤੋਂ ਬਾਅਦ ਸਰਕਾਰ ਦਾ ਇੱਕ ਸਾਲ ਬਚਣਾ ਹੈ। ਮੈਂ ਮਹਿਸੂਸ ਕਰਦਾ ਕਿ ਅਕਾਲੀ, ਬੀਜੇਪੀ, ਕਾਂਗਰਸ ਔਰ ਆਪ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮਾਨ ਦੇ ਮੁੱਦੇ ਤੇ, ਬੇਅਦਬੀ ਦੇ ਮੁੱਦੇ ਤੇ ਜਿਹੜੀ ਇਹਨਾਂ ਨੇ ਸਿਆਸਤ ਕੀਤੀ ਆ, ਆਪ ਪਾਰਟੀ ਨੇ ਵੀ ਕਾਂਗਰਸ, ਅਕਾਲੀ, ਭਾਜਪਾ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨਾਲ ਵੀ ਧੋਖਾ ਕਰਨ ਤੋਂ ਗੁਰੇਜ਼ ਨਹੀਂ ਕੀਤਾ। ਇਸ ਕਰਕੇ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ, ਇਹਨਾਂ ਨੇ ਪੰਜਾਬ ਵੀ ਉਜਾੜਿਆ, ਇਹਨਾਂ ਨੇ ਪੰਜਾਬ ਨੂੰ ਡਰੱਗ ਮਾਫੀਏ ਦੇ ਹਵਾਲੇ ਕਰ ਦਿੱਤਾ ਹੈ, ਇਹਨਾਂ ਨੇ ਪੰਜਾਬ ਦੀਆਂ ਮਾਵਾਂ ਦੇ ਦੋ ਲੱਖ ਪੁੱਤਾਂ ਦੀਆਂ ਕਬਰਾਂ ਪੁੱਟਣ ਦਾ ਕੰਮ ਕੀਤਾ ਹੈ, ਸਿਵੇ ਬਾਲਣ ਦਾ ਕੰਮ ਕੀਤਾ ਹੈ, ਧੀਆਂ ਦੇ ਸੁਹਾਗ ਲੁੱਟੇ ਆ, ਮਾਵਾਂ ਦੇ ਪੁੱਤ ਖੋਹੇ ਆ, ਭੈਣਾਂ ਦੇ ਭਰਾ ਖੋਹੇ ਆ। ਆਓ ਆਪਾਂ ਸਾਰੇ ਇਹ ਸੋਚ ਵਿਚਾਰ ਕਰਕੇ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ, ਮੈਂ ਬੇਨਤੀ ਕਰਦਾ, ਮੈਂ ਆਪ ਨੂੰ ਵੀ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਕਾਂਗਰਸ, ਅਕਾਲੀ ਔਰ ਬੀਜੇਪੀ ਦਾ ਹਸ਼ਰ ਦੇਖੋ ਕੀ ਹੋਇਆ, ਤੁਹਾਡਾ ਵੀ ਸੰਗਤ ਉਹੀ ਹਸ਼ਰ ਕਰੂਗੀ। ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਧੋਖਾ ਕਰਦੇ ਆ, ਇਹ ਤੁਹਾਡੀ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਅੰਦਰ ਤੁਹਾਡੀ ਰਾਜਨੀਤੀ ਦੀ ਅੰਤ ਦਾ ਕਾਰਨ ਬਣੂਗਾ। ਮੈਂ ਪੰਜੂ ਸਮੂਹ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਵਿਸ਼ਵ ਭਰ ਦੀਆਂ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ, ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਣ ਵਾਲਿਆਂ ਨੂੰ ਕਿ ਆਓ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ। ਜਿਹੜੇ ਪਾਪ ਇਹਨਾਂ ਚੌਹਾਂ ਰਾਜਨੀਤਿਕ ਦਲਾਂ ਨੇ ਕੀਤੇ ਆ, ਉਹਦਾ ਅੰਤ ਇਹ ਪੰਜਾਬ ਸੰਭਾਲੋ ਮੁਹਿੰਮ ਕਰੂਗੀ। ਤੁਹਾਡਾ ਅਸ਼ੀਰਵਾਦ ਇਸ ਮੁਹਿੰਮ ਦੇ ਲਈ ਬਹੁਜਨ ਸਮਾਜ ਪਾਰਟੀ ਚਾਹੁੰਦੀ ਹੈ ਤਾਂ ਕਿ ਪੰਜਾਬ ਨੂੰ ਅਸੀਂ ਜਿਹੜੀਆਂ ਚੁਣੌਤੀਆਂ ਪੰਜਾਬ ਦੇ ਸਾਹਮਣੇ ਆ, ਇਹਦਾ ਹੱਲ ਸੰਗਤਾਂ ਨੂੰ ਦਿੱਤਾ ਜਾ ਸਕੇ ਔਰ ਸੰਗਤਾਂ ਦੇ ਮਨਾਂ ਨੂੰ ਸ਼ਾਂਤ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।